ਬਾਬਾ ਸ਼ੇਖ ਫਰੀਦ ਜੀ ਦੇ ਆਗਮਨ ਪੁਰਬ ਮੌਕੇ ਤੇ 55ਵਾਂ ਸਾਲਾਨਾ ਮੇਲਾ ਜਿਹੜਾ ਵਾ faridkot ਵਿਖੇ ਲਗਾਇਆ ਜਾ ਰਿਹਾ। ਸੋ ਮੇਲੇ ਦੀਆਂ ਤਿਆਰੀਆਂ ਤੁਹਾਨੂੰ ਦਿਖਾ ਰਹੇ ਹਾਂ ਜੀ। ਸਵਾਗਤ ਹੈ ਸਾਡੇ ਅੱਜ ਦੇ ਇਸ ਨਵੇਂ ਵਲੌਗ ਦੇ ਵਿੱਚ। ਦੋਸਤੋ, ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ faridkot ਦੇ ਵਿੱਚ ਬੜੀ ਧੂਮਧਾਮ ਤੇ ਸ਼ਰਧਾ ਨਾਲ ਸ਼ੇਖ ਫਰੀਦ ਜੀ ਦੇ ਪੁਰਬ ਆਗਮਨ ਮੌਕੇ ਤੇ ਮੇਲਾ ਲਗਾਇਆ ਜਾ ਰਿਹਾ। ਸੋ ਜਿਹੜਾ ਮੇਲਾ ਵਾ ਉਹ ਹਰ ਸਾਲ ਦੀ ਤਰ੍ਹਾਂ ਦਾਣਾ ਮੰਡੀ ਦੇ ਵਿੱਚ ਲਗਾਇਆ ਜਾ ਰਿਹਾ ਵਾ। ਸੋ ਅੱਜ ਤੁਹਾਨੂੰ ਸੈਰ ਕਰਾਉਣੇ ਆ ਦਾਣਾ ਮੰਡੀ ਦੀ ਤੇ ਆਪਾਂ ਦਾਣਾ ਮੰਡੀ ਦੇ ਵਿੱਚ ਐਂਟਰ ਕਰ ਗਏ ਹਾਂ। ਖੱਬੇ ਹੱਥ ਜਿਹੜਾ ਸਟੇਜ ਦੇਖ ਰਹੇ ਹੋ ਤੁਸੀਂ, ਇੱਥੇ ਕਲਾਕਾਰ ਪਰਫੋਰਮ ਕਰਨਗੇ। ਸਾਰੇ ਕਲਾਕਾਰ ਤੇ ਜਿੰਨੇ ਵੀ ਵਿਦੇਸ਼ੀ ਸਿੰਗਰ ਇੱਥੇ ਆਉਣਗੇ, ਨਾਚ ਡਾਂਸ ਵਾਲੇ, ਪੰਜਾਬ ਤੋਂ ਵੱਖ-ਵੱਖ ਬਾਹਰ ਦੀਆਂ ਝਲਕੀਆਂ ਜਿਹੜੀਆਂ ਇੱਥੇ ਪਰਫੋਰਮ ਕਰਨਗੀਆਂ। ਸੋ ਇਹ ਦੇਖ ਰਹੇ ਹੋ ਰੰਗ ਬਰੰਗੇ ਜਿਹੜੇ ਝੋਪੜ ਬਣਾਏ ਹੋਏ ਆ, ਇਹ ਸਾਰੀਆਂ ਦੁਕਾਨਾਂ ਨੇ ਜੋ ਪੰਜਾਬ ਤੋਂ ਬਾਹਰਲੇ ਹਲਕਿਆਂ ਤੋਂ ਜਿੰਨੀਆਂ ਵੀ ਦੁਕਾਨਾਂ ਇੱਥੇ ਆਉਣਗੀਆਂ, ਸੋ ਇੱਥੇ ਵਿਜ਼ਿਟ ਕਰਨਗੀਆਂ, ਇੱਥੇ ਆਪਦੇ ਐਗਜੀਬਿਸ਼ਨ ਲਾਉਣਗੀਆਂ ਤੇ ਤੁਹਾਨੂੰ ਖਰੀਦਣ ਲਈ ਇੱਥੋਂ ਸਮਾਨ ਮਿਲੇਗਾ। ਹੋਰ ਥੋੜ੍ਹੇ ਦਿਨਾਂ ਤੱਕ ਇੱਥੇ ਪੂਰੀ ਤਰ੍ਹਾਂ ਨਾਲ ਚਹਿਲ ਪਹਿਲ ਹੋ ਜਾਣੀ ਹੈ ਤੇ ਰੌਣਕ ਲੱਗ ਜਾਣੀ ਆ। ਸੋ ਸਾਰੇ ਪਾਸੇ ਦੇਖ ਸਕਦੇ ਹੋ ਤੁਸੀਂ ਦੁਕਾਨਾਂ ਬਣੀਆਂ ਨੇ। ਪ੍ਰਸ਼ਾਸਨ ਵੱਲੋਂ ਪੂਰੇ ਪੁਖਤਾ ਪ੍ਰਬੰਧ ਕੀਤੇ ਗਏ ਹਨ। ਵਾਟਰਪਰੂਫ ਜਿਹੜੀਆਂ ਇਹ ਚਾਨਣੀਆਂ ਲਗਾਈਆਂ ਗਈਆਂ ਨੇ ਤਾਂ ਜੋ ਬਰਸਾਤ ਦੇ ਸਮੇਂ ਦੇ ਵਿੱਚ ਕਿਸੇ ਤਰ੍ਹਾਂ ਦੁਕਾਨਦਾਰ ਨੂੰ ਸਮਾਨ ਭਿੱਜਣ ਦਾ ਝੰਜਟ ਨਾ ਰਹੇ। ਸੋ ਇਹ ਸਾਹਮਣੇ ਇੱਕ ਤੁਸੀਂ ਹਾਲ ਦੇਖ ਰਹੇ ਹੋ, ਇਸ ਦੇ ਵਿੱਚ ਬਹੁਤ ਵੱਡੇ ਐਕੁਏਰੀਅਮ ਲਗਾਏ ਗਏ ਆ, ਜਿਸ ਦੇ ਵਿੱਚ ਜਿਹੜੀਆਂ ਵੱਖ-ਵੱਖ ਤਰ੍ਹਾਂ ਦੀਆਂ ਪ੍ਰਜਾਤੀ ਦੀਆਂ ਜਿਹੜੀਆਂ ਮੱਛੀਆਂ ਛੱਡੀਆਂ ਜਾਣੀਆਂ ਨੇ। ਸੋ ਅੰਦਰ ਜਾ ਕੇ ਤੁਹਾਨੂੰ ਮੇਨ ਦਿਖਾਉਣੇ ਆ। ਇਸ ਸਾਈਡ 'ਤੇ ਜੀ ਪੰਘੂੜੇ ਜਿਹੜੇ ਆ, ਉਹ ਪੰਘੂੜਿਆਂ ਵਾਲਾ ਸੈਕਸ਼ਨ ਆ ਤੇ ਇਸ ਵਾਰ ਜਿਹੜਾ ਵਾ ਇਹ ਨਵੇਂ ਮਾਡਲ ਦਾ ਪੰਘੂੜਾ ਲੱਗ ਰਿਹਾ ਵਾ ਇੱਥੇ, ਜਿਹੜਾ ਉੱਪਰ ਤੇ ਨੀਚੇ ਜਾਊਗਾ। ਤੁਸੀਂ ਫਿਲਮਾਂ 'ਚ ਦੇਖਦੇ ਹੋਣੇ ਹੋ। ਬਾਕੀ ਤੁਹਾਨੂੰ ਥੋੜ੍ਹੇ ਦਿਨਾਂ ਤੱਕ ਸਾਰਾ ਇਸ ਵੀਡੀਓ 'ਚ ਆਪਾਂ ਕਲੀਅਰ ਦਿਖਾ ਦਿਆਂਗੇ। ਸੋ ਆਪਾਂ ਚੱਲਦੇ ਹਾਂ ਜੀ, ਹੁਣ ਐਂਟਰੀ ਕਰਦੇ ਹਾਂ ਬਾਹਰ ਨੂੰ। ਭਗੌੜੇ ਹੋ ਰਹੇ ਆ ਫਿੱਟ। ਇਸ ਤੋਂ ਬਾਅਦ ਆਪਾਂ ਤੁਹਾਨੂੰ ਐਕੁਏਰੀਅਮ ਦਿਖਾਉਣੇ ਆ, ਜਿਹੜੇ ਅੰਡਰ ਵਾਟਰ ਗਰਾਊਂਡ ਜਿਹੜਾ ਫਿਸ਼ ਦਾ ਜੁਗਾੜਮੈਂਟ ਇਹਨਾਂ ਨੇ ਇਸ ਵਾਰ ਇੱਥੇ ਫਿੱਟ ਕੀਤਾ ਵਾ, ਉਹ ਸਾਰਾ ਤੁਹਾਨੂੰ ਪ੍ਰਦਰਸ਼ਨੀ ਦਿਖਾਉਣੇ ਆ। ਇਸ ਦੀ ਟਿਕਟ ਹੋਊਗੀ 100 ਰੁਪਏ ਟਿਕਟ ਰੱਖੀ ਜਾਣੀ ਆ। ਸੋ ਅੰਡਰ ਵਾਟਰ ਲਾਈਟਿੰਗ ਦੇ ਵਿੱਚ ਤੁਹਾਨੂੰ ਵੱਖ-ਵੱਖ ਪ੍ਰਜਾਤੀਆਂ ਦੀਆਂ ਜਿਹੜੀਆਂ ਇੱਥੇ ਮੱਛੀਆਂ ਨੇ ਉਹ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਕਾਫੀ ਕੋਸਟਲੀ ਜਿਹੜੇ ਫਿਸ਼ ਆ ਇੱਥੇ ਦਿਖਾਏ ਜਾ ਰਹੇ ਆ। ਇੱਕ ਇਹ ਪ੍ਰਜਾਤੀ ਆ, ਇਸ ਫਿਸ਼ ਦਾ ਨਾਂ ਉਹ ਮੈਨੂੰ ਨਾਮ ਤਾਂ ਨਹੀਂ ਯਾਦ ਹੈ, ਬਾਈ ਜੀ ਹੋਰਾਂ ਨੇ ਦੱਸਿਆ ਸੀਗਾ, ਭੁੱਲ ਗਿਆ। ਸੋ ਇਹ ਕਾਫੀ ਕੋਸਟਲੀਆਂ ਫਿਸ਼ ਆ, ਦੇਖ ਸਕਦੇ ਵਾਈਟ ਕਲਰ ਦੀ ਆ। ਉਸ ਦਾ ਜਿਹੜਾ ਪਹਿਲੀ ਵਾਲੀ ਫਿਸ਼ ਸੀਗੀ ਜਿਹੜੀ ਸ਼ਕਲ ਦੀ ਉਹਦੀ ਸੇਮ ਕਾਪੀ ਆ, ਮਗਰਮੱਛ ਵਾਂਗੂ ਆ, ਦੇਖ ਸਕਦੇ ਹੋ ਅੱਗੋਂ ਤਿੱਖਾ ਵਾ। ਸੋ ਦੇਖ ਸਕਦੇ ਹੋ ਕਿ ਕਿੰਨੀ ਡਰਾਉਣੀ ਫਿਸ਼ ਲੱਗ ਰਹੀ ਹੈ ਤੇ ਦੱਸਿਆ ਜਾਂਦਾ ਕਿ ਬਾਈਟ ਵੀ ਕਰ ਲੈਂਦੀ ਆ। ਸੋ ਇਸ ਨੂੰ ਹੱਥ ਲਗਾਉਣਾ ਵੀ ਖਤਰਨਾਕ ਸਾਬਤ ਹੋ ਸਕਦਾ ਵਾ। ਸੋ ਵੱਖ-ਵੱਖ ਤਰ੍ਹਾਂ ਦੀਆਂ ਹਜ਼ਾਰਾਂ ਕਿਸਮ ਦੀਆਂ ਬਾਈ ਜੀ ਹੋਰੀ ਕਹਿ ਰਹੇ ਕਿ ਇਸ ਵਾਰ ਸਾਡੇ ਕੋਲ ਫਿਸ਼ ਆ। ਨੀਚੇ ਇੱਕ ਹੋਰ ਕਿਸਮ ਦੀ ਆ, ਉਹ ਪਾਣੀ ਦੇ ਬਿਲਕੁਲ ਸਤ੍ਹਾ ਦੇ ਨਾਲ ਲੱਗੀ ਆ, ਉਹ ਪਾਣੀ ਦੇ ਉੱਪਰ ਘੱਟ ਆਉਂਦੀ ਹੈ। ਕਿਹਾ ਜਾਂਦਾ ਕਿ ਇਹ ਪਾਣੀ ਦੇ ਵਿੱਚ ਸਫਾਈ ਕਰਦੀ ਆ ਸੋ ਇਹ ਦੇਖ ਸਕਦੇ ਹੋ ਕਿ ਬਾਈ ਜੀ ਇਹਨਾਂ ਕੋਲ ਵੱਖ-ਵੱਖ ਤਰ੍ਹਾਂ ਦੇ ਜਿਹੜੇ ਟੱਬ ਆ, ਉਹਦੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਫਿਸ਼ਿਸ ਐਡ ਕੀਤੀਆਂ ਹੋਈਆਂ ਨੇ, ਹਰੇਕ ਪ੍ਰਜਾਤੀ ਦੀ, ਹਰੇਕ ਰੰਗ ਰੂਪ ਦੀ। ਇਹ ਦੇਖ ਸਕਦੇ ਹੋ ਜੀ, ਸੱਪ ਵਰਗੀ ਜਿਹੜੀ ਮੱਛੀ ਦਾ ਰੂਪ ਰੰਗ ਦੇਖਣ ਨੂੰ ਮਿਲ ਰਿਹਾ ਵਾ। ਸੋ ਅੱਗੇ ਵੀ ਚੱਲ ਕੇ ਤੁਹਾਨੂੰ ਦਿਖਾਉਣੇ ਆ ਜੀ, ਬਹੁਤ ਤਰ੍ਹਾਂ ਦੀਆਂ ਬਾਈ ਜੀ ਇਹਨਾਂ ਕੋਲ ਫਿਸ਼ ਆ, ਜਿਹੜੀਆਂ ਤੁਹਾਨੂੰ ਅਕੇਰੀਅਮ ਦੇ ਵਿੱਚ ਇੱਕ ਬਹੁਤ ਹੀ ਸੁੰਦਰ ਤੇ ਮਨਮੋਹਕ ਦ੍ਰਿਸ਼ ਜਿਹੜਾ ਦੇਖਣ ਨੂੰ ਮਿਲੇਗਾ। ਤੁਸੀਂ ਇੱਦਾਂ ਲੱਗੇਗਾ ਜਿੱਦਾਂ ਤੁਸੀਂ ਸਮੁੰਦਰ 'ਚ ਫਿਰਦੇ ਹੋ। ਸੋ ਬਹੁਤ ਹੀ ਘੈਂਟ ਵਿਊ ਹੋਣ ਵਾਲਾ ਵਾ। ਸੋ ਪਹੁੰਚੋ ਹੁੰਮ ਹਮਾ ਕੇ ਮੇਲੇ ਦੇ ਵਿੱਚ, ਸਾਰਾ ਕੁਝ ਤੁਹਾਡੇ ਲਈ ਲੱਗ ਰਿਹਾ ਵਾ ਦੋਸਤੋ। ਇਹ ਫਸਟ ਟਾਈਮ ਹੋ ਰਿਹਾ ਕਿ ਪਾਣੀ ਦਾ ਜਿਹੜਾ ਇਹ ਐਗਜੀਬਿਸ਼ਨ ਲੱਗ ਰਿਹਾ ਵਾ ਅਕੇਰੀਅਮ ਵਾਲਾ, ਇਹ ਪਹਿਲੀ ਵਾਰੀ faridkot ਮੇਲੇ ਦੇ ਵਿੱਚ ਆ ਰਿਹਾ ਵਾ। ਸੋ ਦੇਖਣ ਲਈ ਜ਼ਰੂਰ ਪਹੁੰਚਿਓ। ਅਗਰ ਤੁਸੀਂ faridkot ਤੋਂ ਬਾਹਰਲੇ ਜ਼ਿਲ੍ਹੇ ਦੇ ਵੀ ਹੋ ਤਾਂ ਜ਼ਰੂਰ ਪਹੁੰਚਿਓ। 29 ਸਤੰਬਰ ਤੋਂ ਤੱਕ ਜਿਹੜਾ ਮੇਲਾ ਲੱਗਣਾ, 19 ਸਤੰਬਰ ਤੋਂ ਲੈ ਕੇ 29 ਸਤੰਬਰ ਤੱਕ ਮੇਲਾ ਚੱਲੇਗਾ। 10 ਦਿਨ ਭਰਪੂਰ ਮੇਲਾ ਚੱਲੂਗਾ। ਦੇਖ ਸਕਦੇ ਹੋ ਬਿਲਕੁਲ ਧਾਗਿਆਂ ਵਾਂਗੂ ਰੰਗ ਬਰੰਗੀਆਂ ਜਿਹੜੀਆਂ ਮੱਛੀਆਂ ਦਿਖ ਰਹੀਆਂ ਨੇ ਇਸ ਦੇ ਵਿੱਚ। ਸੋ ਹੋਰ ਵੀ ਬਹੁਤ ਕੁਛ ਆ। ਦੇਖੋ ਸਾਰੇ ਜਿੰਨੇ ਵੀ ਦੂਰ ਤੱਕ ਤੁਹਾਡੀ ਨਜ਼ਰ ਜਾ ਰਹੀ ਆ, ਇਹ ਸਾਰੇ ਜਿਹੜੇ ਆ ਵੱਡੇ ਵੱਡੇ ਪੌਟ ਫਿਸ਼ ਨਾਲ ਭਰੇ ਹੋਏ ਆ। ਸੋ ਸਾਰੀਆਂ ਅਲੱਗ-ਅਲੱਗ ਕਿਸਮ ਦੀਆਂ ਜਿਹੜੀਆਂ ਫਿਸ਼ਿਸ ਆ, ਉਹ ਅਕੇਰੀਅਮ ਦੇ ਵਿੱਚ ਐਡ ਕਰਕੇ ਐਗਜੀਬਿਸ਼ਨ 'ਤੇ ਲਗਾਈਆਂ ਜਾਣਗੀਆਂ। ਹੁਣ ਅੱਗੇ ਚੱਲਦੇ ਹਾਂ ਜੀ, ਸ਼ਹਿਰ ਦਾ ਦੌਰਾ ਕਰਦੇ ਹਾਂ। ਰੰਗ ਰੋਗਨ ਤੇ ਕਲੀਆਂ ਕੀਤੀਆਂ ਜਾ ਰਹੀਆਂ, ਦੇਖ ਸਕਦੇ ਹੋ ਕਿ ਲੇਪਾ ਪੋਚੀ ਕੀਤੀ ਜਾ ਰਹੀ ਹੈ ਤੇ ਬਾਈ ਜੀ ਹੋਰੀ ਨਾਲ ਦੇ ਨਾਲ ਰੰਗ ਵੀ ਮਾਰ ਰਿਹਾ। ਹਰ ਸਾਲ ਜਿਹੜਾ faridkot ਸ਼ਹਿਰ ਨੂੰ ਸ਼ਿੰਗਾਰਿਆ ਜਾਂਦਾ ਵਾ, ਸਾਰੇ ਸ਼ਹਿਰ ਦੇ ਵਿੱਚ ਰੰਗ ਕੀਤਾ ਜਾਂਦਾ, ਟੁੱਟ ਭੱਜ ਦੀ ਮੁਰੰਮਤ ਕੀਤੀ ਜਾਂਦੀ ਆ। ਪ੍ਰਸ਼ਾਸਨ ਦਾ ਇਸ ਵੱਲ ਪੂਰਾ ਖਿਆਲ ਹੁੰਦਾ ਕਿ ਬਾਬਾ ਸ਼ੇਖ ਫਰੀਦ ਜੀ ਦੇ ਆਗਮਨ ਪੁਰਬ ਮੌਕੇ 'ਤੇ faridkot ਸ਼ਹਿਰ ਨੂੰ ਪੂਰੀ ਤਰ੍ਹਾਂ ਨਾਲ ਲਿਸ਼ਕਾ ਪੁਸ਼ਕਾ ਦਿੱਤਾ ਜਾਂਦਾ ਹੈ। ਸੋ ਆਪਾਂ ਆ ਗਏ ਹਾਂ ਜੀ ਮੇਨ ਝੰਡਾ ਚੌਂਕ, ਜਿਹੜਾ ਜੁਬਲੀ ਸਿਨੇਮੇ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਵਾ। ਵੈਸੇ ਇਹਦਾ ਨਾਂ ਤਾਂ ਸ਼ਹੀਦ ਦੇ ਨਾਮ 'ਤੇ ਆ। ਸੋ ਦੇਖ ਸਕਦੇ ਹੋ ਦੂਸਰੇ ਪਾਸੇ ਵੀ ਰੰਗ ਜ਼ੋਰਾਂ ਸ਼ੋਰਾਂ ਨਾਲ ਹੋ ਰਿਹਾ ਵਾ। ਮੇਲੇ ਤੋਂ ਕੁਛ ਦਿਨ ਪਹਿਲਾਂ ਹੀ ਜਿਹੜਾ ਰੰਗ ਹੋਣਾ ਸ਼ੁਰੂ ਹੋ ਜਾਂਦਾ ਵਾ। ਉਸ ਤੋਂ ਬਾਅਦ ਪੂਰੇ ਸ਼ਹਿਰ ਦੇ ਵਿੱਚ ਰੰਗ ਹੋ ਜਾਂਦਾ ਵਾ, ਟੁੱਟ ਭੱਜ ਸੜਕਾਂ ਦੀ ਮੁਰੰਮਤ ਕੀਤੀ ਜਾਂਦੀ ਆ। ਖਾਸ ਗੱਲ ਇੱਕ ਤੁਹਾਨੂੰ ਦੱਸਦਾ ਵਾਂ ਕਿ ਸ਼ਹਿਰ ਦੇ ਵਿੱਚ ਦੇਖੋ ਕਿਵੇਂ ਪੱਚ ਲਗਾਏ ਹੋਏ ਸੜਕਾਂ 'ਤੇ। ਫਿਰ ਸੜਕਾਂ ਨਵੀਆਂ ਬਣਾਉਣ ਦੀ ਬਜਾਏ ਪ੍ਰਸ਼ਾਸਨ ਨੇ ਦੇਖੋ ਜੀ ਪੱਚ ਲਗਾ ਕੇ ਟਾਈਮ ਪਾਸ ਕਰਤਾ। ਇਹ ਬੜੀ ਇੱਕ ਨਲਾਇਕੀ ਦੇਖਣ ਨੂੰ ਮਿਲਦੀ ਹੈ ਹਰ ਸਾਲ, ਜਿੱਥੇ ਸੜਕ ਟੁੱਟੀ ਹੁੰਦੀ ਆ ਉਸ ਨੂੰ ਕੰਪਲੀਟ ਨਹੀਂ ਕਰਦੇ, ਠੀਕ ਹੈ, ਉਸ 'ਤੇ ਪੱਚ ਲਗਾ ਦਿੰਦੇ ਆ, ਜਿਹੜਾ ਫਿਲਹਾਲ ਮਹੀਨਾ ਡੇਢ ਚੱਲਦਾ, ਉਸ ਤੋਂ ਬਾਅਦ ਫਿਰ ਟੁੱਟ ਜਾਂਦਾ ਵਾ। ਸੋ ਆਪਾਂ ਮੇਨ ਬਾਜ਼ਾਰ ਦੇ ਵਿੱਚ ਐਂਟਰੀ ਕਰ ਲਈ ਆ। ਵੱਖ-ਵੱਖ ਥਾਵਾਂ 'ਤੇ ਜਿਹੜੇ ਆ ਮੇਲੇ ਦੇ ਫਲੈਕਸ ਲਗਾ ਕੇ ਬਾਬਾ ਫਰੀਦ ਜੀ ਨੂੰ ਸ਼ਰਧਾਂਜਲੀਆਂ ਦਿੱਤੀਆਂ ਗਈਆਂ ਹਨ।
ਸਾਹਮਣੇ ਆਪਣੇ ਆ ਗਏ ਜੀ ਭਾਈਆ ਸਵੀਟ ਵਾਲਿਆਂ ਦੀ ਸ਼ਾਪ ਹੈ, ਜਿਹੜੀ faridkot ਦੀ ਫੇਮਸ ਸ਼ਾਪ ਆ, ਜਿਸ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਹੁਣ ਥੋੜ੍ਹਾ ਜਿਹਾ ਰੁਕ ਕੇ ਬਾਈ ਜੀ ਹੋਰਾਂ ਕੋਲੋਂ ਕਰਾਰਾ ਸਮਾਨ ਖਰੀਦਦੇ ਹਾਂ। ਉਸ ਤੋਂ ਬਾਅਦ ਆਪਾਂ ਅੱਗੇ ਚੱਲਦੇ ਹਾਂ ਜੀ। ਘੰਟਾ ਘਰ ਦੇ ਵਿੱਚ ਦੇਖ ਸਕਦੇ ਹੋ, ਇੱਥੇ ਵੀ ਫਲੈਕਸ ਲਗਾ ਕੇ ਬਾਬਾ ਸ਼ੇਖ ਫਰੀਦ ਜੀ ਦੇ ਜਿਹੜੇ ਵਾ ਐਡ ਕੀਤੀ ਗਈ ਹੈ ਜੀ, ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ ਆ।
ਬਾਬਾ ਸ਼ੇਖ ਫਰੀਦ ਜੀ ਦਾ ਮੇਲਾ ਜਿਹੜਾ ਵਾ, ਪੂਰੀਆਂ ਤਿਆਰੀਆਂ ਜੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਨੇ। 19 ਤਰੀਕ ਤੋਂ ਲੈ ਕੇ 29 ਤਰੀਕ ਤੱਕ ਜਿਹੜਾ ਮੇਲਾ ਚੱਲੇਗਾ। ਸੋ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਟੈਂਟ ਲਗਾ ਕੇ ਮੇਲੇ ਦੀਆਂ ਜਿਹੜੀਆਂ ਤਿਆਰੀਆਂ ਪੂਰੇ ਜੋਰਾਂ ਸ਼ੋਰਾਂ ਨਾਲ ਕੀਤੀਆਂ ਜਾ ਰਹੀਆਂ ਨੇ। ਸੋ ਤੁਹਾਨੂੰ ਮੇਲੇ ਦਾ ਅੰਦਰ ਦਾ ਦ੍ਰਿਸ਼ ਵੀ ਦਿਖਾਇਆ। ਸੋ ਖਿੱਚ ਲਓ ਤਿਆਰੀਆਂ, ਅਗਰ ਤੁਸੀਂ faridkot ਜ਼ਿਲ੍ਹੇ ਦੇ ਨਜ਼ਦੀਕ ਲੱਗਦੇ ਪਿੰਡਾਂ ਦੇ ਵਿੱਚ ਰਹਿੰਦੇ ਹੋ ਤਾਂ ਮੇਲੇ ਤੇ ਜ਼ਰੂਰ ਪਹੁੰਚੋ ਹੁੰਮ ਹੁਮਾ ਕੇ।